ਨਹੀਂ ਸਰ, ਤੁਸੀਂ ਪਿਛਲੇ ਦਿਨ ਲਿਆ ਸੀ ਟਾਈਮ ਵੀ ਸੋਮਵਾਰ ਤੁਹਾਡਾ ਕੰਮ ਕੱਢ ਦਿਆਂਗੇ। ਜਿਹੜਾ ਤੁਸੀਂ ਤੁਹਾਡਾ ਪ੍ਰੋਗਰਾਮ ਲਿਖਿਆ, ਤੁਸੀਂ ਆਪਦੇ ਪ੍ਰੋਗਰਾਮ ਤੇ ਜਾਓ। ਅਸੀਂ ਜਿਹੜਾ ਰੋਡ ਜਾਮ ਹੋਇਆ ਵਾ, ਤੁਸੀਂ ਕਿਹਾ ਵੀ ਅੱਜ ਹੀ ਕੰਮ ਦੋ ਪਿੰਡਾਂ ਦਾ ਕੱਢ ਕੇ ਦਿਆਂਗੇ।
ਤੁਹਾਨੂੰ ਸਰ ਮੰਗ ਪੱਤਰ ਹੀ ਨਹੀਂ ਦਿੱਤਾ ਸੀ, ਫੋਟੋ ਕਿਵੇਂ ਖਿਚਾਈਏ?
ਪਰ ਡੀਸੀ ਮੈਡਮ ਜਿਹੜੀ ਹੈ, ਉਹ ਆਪ ਦੀ ਕੁਰਸੀ ਤੇ ਬੈਠਣ ਦੇ ਬਾਵਜੂਦ ਵੀ ਸਾਡਾ ਮੰਗ ਪੱਤਰ ਨਹੀਂ ਲਿਆ। ਸਾਡਾ ਇੱਕ ਵੀ ਮੇਟ ਨਹੀਂ ਬਣਾਇਆ ਗਿਆ, ਨਾ ਹੀ ਕਿਸੇ ਪਿੰਡ 'ਚ ਕੰਮ ਕੱਢਿਆ ਗਿਆ। ਰੋਸ ਪ੍ਰਦਰਸ਼ਨ, ਡੀਸੀ ਮੈਡਮ ਦੇ ਪੁਤਲੇ ਫੂਕਣ ਵਾਲਾ ਪ੍ਰੋਗਰਾਮ, ਉਹ ਅਸੀਂ ਜਾਰੀ ਕਰਾਂਗੇ। ਨਹੀਂ ਸਰ, ਤੁਸੀਂ ਪਿਛਲੇ ਦਿਨ ਲਿਆ ਸੀ ਟਾਈਮ ਵੀ ਸੋਮਵਾਰ ਤੁਹਾਡਾ ਕੰਮ ਕੱਢ ਦਿਆਂਗੇ।
ਚੰਡੀਗੜ੍ਹ ਦਾ, ਦਿੱਲੀ ਦਾ ਪ੍ਰੋਗਰਾਮ।
ਪਰ ਇਹ ਜਿਹੜਾ ਤੁਹਾਡਾ ਪ੍ਰੋਗਰਾਮ ਬਣਾ, ਤੁਸੀਂ ਆਪਦੇ ਪ੍ਰੋਗਰਾਮ ਜਾਓ, ਇਹਦੇ ਵਿੱਚ ਤੁਹਾਡੇ ਨਾਲ ਨਹੀਂ ਹੈਗਾ, ਸਾਡਾ ਡੀਸੀ ਮੈਡਮ ਨਾਲ।
ਮੇਰੀ ਗੱਲ ਸੁਣੋ, ਦਿੱਲੀ ਦਾ ਪ੍ਰੋਗਰਾਮ ਬਣ ਗਿਆ, ਦਿੱਲੀ ਕਰਕੇ ਨਹੀਂ ਇਹ।
ਚਲੋ ਸਰ, ਸਾਡਾ ਡੀਸੀ ਮੈਡਮ ਨਾਲ ਲਗਾ, ਕਿਉਂਕਿ ਅਸੀਂ ਤੁਹਾਡੇ ਨਾਲ ਨਹੀਂ ਅੱਜ। ਜਿਹੜਾ ਤੁਸੀਂ ਤੁਹਾਡਾ ਪ੍ਰੋਗਰਾਮ ਲਿਖਿਆ, ਤੁਸੀਂ ਆਪਦੇ ਪ੍ਰੋਗਰਾਮ ਤੇ ਜਾਓ, ਕਿਉਂਕਿ ਇਹ ਤੇ ਅੱਜ ਦਾ ਤੁਹਾਡੇ ਮੁਤਾਬਕ ਨਹੀਂ ਹੈਗਾ, ਸਾਡਾ ਜਿਹੜਾ ਡੀਸੀ ਮੈਡਮ ਨੂੰ ਅਸੀਂ ਉਹਦੇ ਮੁਤਾਬਕ ਹੈਗਾ।
ਕੰਮ ਤਾਂ ਮੈਂ ਹੀ ਕਰਨੇ ਨਾ।
ਚਲੋ ਸਰ।
ਆਖਰ ਕਰ ਮੇਰੇ ਤੇ ਹੋਈ ਗੱਲ ਹੁੰਦੀ ਹੈ।
ਚਲੋ ਕੋਈ ਗੱਲ ਨਹੀਂ ਸਰ।
ਆਪਾਂ ਦੂਸਰੇ ਮਹੀਨਾ ਵਿੱਚ ਚਲੋ ਆਪ ਜਾ ਕੇ।
ਬਿਲਕੁਲ ਸਰ, ਅਸੀਂ ਨਹੀਂ ਉੱਠਣਾ, ਸਾਡੇ ਤਾਂ ਕੰਮ ਜ਼ਿਆਦਾ ਜਦ ਸਾਡੇ ਕੰਮ ਸਰ ਜਿਹੜੇ ਬਣਦੇ ਨੇ ਮੰਨ ਕੇ ਜੋ ਤੁਸੀਂ ਕਿਹਾ ਵੀ ਅੱਧੇ ਘੰਟੇ ਦਾ ਕੰਮ ਹੈ, ਤੁਸੀਂ ਕੱਢ ਕੇ ਨਾ ਦਿਓ।
ਹਾਂ। 2 ਦਿਨ ਤੁਹਾਨੂੰ ਦੇ ਦਿੱਤੇ।
ਨਹੀਂ ਸਰ, ਬਿਲਕੁਲ।
ਅੱਜ ਤਾਂ ਕੱਲ੍ਹ ਦਾ ਕੰਮ ਦੇ
ਸਰ, ਮਹੀਨਾ ਪਹਿਲੇ ਲੱਗ ਜਾਵੇ ਤੇ ਉਹ ਮਹੀਨਾ ਕਿੱਧਰ ਗਿਆ?
ਹਾਂ।
ਉਸ ਦਿਨ ਤੁਸੀਂ ਕਿਹਾ ਸੀ ਜੇ ਰੋਡ ਜਾਮ ਹੋਇਆ ਵਾ, ਤੁਸੀਂ ਕਿਹਾ ਵੀ ਅੱਜ ਹੀ ਕੰਮ ਹੈ, ਦੋ ਪਿੰਡਾਂ ਦਾ ਕੱਢ ਕੇ ਦਿਆਂਗੇ।
ਉਹ ਕਿੱਥੇ ਤੁਹਾਨੂੰ ਉਦੋਂ ਕੰਮ ਦਿੱਤੇ ਵੀ
ਨਹੀਂ ਸਰ, ਇੱਕ ਪਿੰਡ ਦਾ ਵੀ ਤੁਸੀਂ ਕੰਮ ਨਹੀਂ ਦਿੱਤਾ।
ਕੰਮ ਤਿੰਨ ਪਿੰਡਾਂ ਦੇ ਦਿੱਤੇ ਹੋਏ ਨੂੰ।
ਨਹੀਂ।
ਨਹੀਂ ਸਰ, ਉਹ ਨਹੀਂ, 4 ਦਿਨ ਦਾ ਤੇ ਕਿਤੇ 2 ਦਿਨ ਦਾ ਤੇ ਕਿਤੇ
ਕਿਹੜੇ ਪਿੰਡ ਦਾ ਦਿੱਤਾ? ਸਰ, ਜੇ ਦਿਨ ਆਪਣਾ ਧਰਨਾ ਸਮਾਪਤ ਹੋਇਆ ਹੈ ਪੁਲ ਦੇ ਉੱਪਰ, ਉਸ ਤੋਂ ਤੁਸੀਂ ਕਿਹਾ ਵੀ ਆਹ ਪਿੰਡਾਂ ਦਾ ਕੰਮ ਕੱਢ ਦਿਆਂਗਾ। ਕਿਹੜੇ ਇੱਕ ਪਿੰਡ ਦਾ ਕੱਢ ਕੇ ਦਿੱਤਾ, ਤੁਸੀਂ ਦੱਸ ਦਿਓ। ਕਿਹੜੇ ਪਿੰਡ ਦਾ ਕੱਢ ਕੇ ਦਿੱਤਾ ਸਰ? ਪਿੰਡ ਦਾ ਨਾਮ ਦੱਸ ਦਿਓ।
ਫੋਟੋ ਖਿਚਾਣੀ ਆਪਣੀ।
ਤੁਹਾਡੇ ਨਾਲ ਸਰ, ਅਸੀਂ ਤੁਹਾਡੇ ਨਾਲ।
ਤੁਹਾਨੂੰ ਸਰ ਮੰਗ ਪੱਤਰ ਹੀ ਨਹੀਂ ਦਿੱਤਾ ਸੀ, ਫੋਟੋ ਕਿਵੇਂ ਖਿਚਾਈਏ?
ਤੁਸੀਂ ਗਲਤ ਜਗ੍ਹਾ ਤੇ ਬੈਠੇ ਆ।
ਸਰ, ਅਸੀਂ ਗੱਲਾਂ ਸੁਣੋ, ਕੋਈ ਗੱਲ ਨਹੀਂ ਗਲਤ।
ਸਾਨੂੰ ਵੀ ਪਤਾ ਹੀ ਅਸੀਂ ਗਲਤ ਜਗ੍ਹਾ ਤੇ ਬੈਠੇ ਆ, ਸਾਨੂੰ ਵੀ ਪਤਾ ਸੀ ਗਲਤ ਜਗ੍ਹਾ ਤੇ ਬੈਠੇ ਆ।
ਅਸੀਂ ਸਰ ਬਕਾਇਦਾ ਮਕਲਾ ਮੰਗ ਪੱਤਰ ਡੀਸੀ
ਤੁਸੀਂ
ਡੀਸੀ ਸਾਹਿਬਾ ਨੂੰ ਮੰਗ ਪੱਤਰ ਦੇਣ ਲਈ ਵੀ ਲਾਉਣਾ ਪਊ ਧਰਨਾ। ਕਾਮਰੇਡਾਂ ਵੱਲੋਂ ਨਰੇਗਾ ਜੋਬ ਕਾਰਡ ਧਾਰਕਾਂ ਦੀਆਂ ਮੰਗਾਂ ਨੂੰ ਲੈ ਕੇ ਦਿੱਤਾ ਜਾਣ ਵਾਲਾ ਮੰਗ ਪੱਤਰ ਲੈਣ ਤੋਂ ਡੀਸੀ ਨੇ ਕੀਤਾ ਇਨਕਾਰ। ਨਰੇਗਾ ਰੁਜ਼ਗਾਰ ਪ੍ਰਾਪਤ ਮਜ਼ਦੂਰ ਯੂਨੀਅਨ, ਸਰਬ ਭਾਰਤ ਨੌਜਵਾਨ ਸਭਾ ਅਤੇ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਮਗਨਰੇਗਾ ਕਾਮਿਆਂ ਦੀਆਂ ਮੰਗਾਂ ਨੂੰ ਲੈ ਕੇ ਅੱਜ ਇੱਕ ਮੰਗ ਪੱਤਰ ਡਿਪਟੀ ਕਮਿਸ਼ਨਰ ਫ਼ਾਜ਼ਿਲਕਾ ਮੈਡਮ ਅਮਰਪ੍ਰੀਤ ਕੌਰ ਨੂੰ ਦਿੱਤਾ ਜਾਣਾ ਸੀ। ਮੰਗ ਪੱਤਰ ਦੇਣ ਗਏ ਆਗੂਆਂ ਨੂੰ ਡੀਸੀ ਨੇ ਇਹ ਕਹਿ ਕੇ ਮੋੜ ਦਿੱਤਾ ਕਿ ਉਹ ਇਹ ਆਪਣਾ ਮੰਗ ਪੱਤਰ ਏਡੀਸੀ ਵਿਕਾਸ ਨੂੰ ਦੇਣ। ਜਦੋਂ ਕਿ ਆਗੂਆਂ ਨੇ ਕਿਹਾ ਕਿ ਉਹ ਉਹਨਾਂ ਦੇ ਨਾਮ ਵਾਲਾ ਮੰਗ ਪੱਤਰ ਲੈ ਕੇ ਆਏ ਹਨ ਅਤੇ ਇੱਕ ਫੋਟੋ ਕਰਵਾਉਣਾ ਚਾਹੁੰਦੇ ਹਨ ਤਾਂ ਕਿ ਉਹਨਾਂ ਨੂੰ ਯਾਦ ਰਹੇ ਕਿ ਤੁਹਾਨੂੰ ਮੰਗ ਪੱਤਰ ਦਿੱਤਾ ਗਿਆ ਸੀ। ਬੇਨਤੀ ਕਰਨ ਦੇ ਬਾਵਜੂਦ ਡੀਸੀ ਸਾਹਿਬਾ ਨੇ ਆਗੂਆਂ ਦੀ ਇੱਕ ਨਾ ਸੁਣੀ ਤਾਂ ਗੁੱਸੇ ਵਿੱਚ ਆਏ ਆਗੂਆਂ ਨੇ ਡੀਸੀ ਦਫ਼ਤਰ ਮੂਹਰੇ ਬੈਠ ਕੇ ਨਾਅਰੇਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਅਤੇ ਐਲਾਨ ਕਰ ਦਿੱਤਾ ਕਿ ਹਫ਼ਤੇ ਵਿੱਚ 2 ਦਿਨ ਡਿਪਟੀ ਕਮਿਸ਼ਨਰ ਫ਼ਾਜ਼ਿਲਕਾ ਦੇ ਲਗਾਤਾਰ ਪੁਤਲੇ ਫੂਕੇ ਜਾਣਗੇ।
ਜੋ ਡੀਸੀ ਮੈਡਮ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਸੀ, ਪਰ ਡੀਸੀ ਮੈਡਮ ਜਿਹੜੀ ਹੈ ਉਹ ਆਪ ਦੀ ਕੁਰਸੀ ਤੇ ਬੈਠਣ ਦੇ ਬਾਵਜੂਦ ਵੀ ਸਾਡਾ ਮੰਗ ਪੱਤਰ ਨਹੀਂ ਲਿਆ। ਅਸੀਂ ਜਿਹੜਾ ਸੰਕੇਤਿਕ ਧਰਨਾ ਲਾਇਆ ਸੀ, ਉਹਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਦੇ ਵਾਸਤੇ, ਪਰ ਅਸੀਂ ਐਲਾਨ ਕਰਦੇ ਹਾਂ ਕਿ ਡੀਸੀ ਮੈਡਮ ਜਿਸ ਕਾਰਨ ਕਰਕੇ ਸਾਡਾ ਮੰਗ ਪੱਤਰ ਨਹੀਂ ਲਿਆ, ਉਹਨੇ ਫੋਟੋ ਕਰਾਉਣਾ ਵੀ ਕਿਹਾ ਵੀ ਮੈਂ ਫੋਟੋ ਵੀ ਨਹੀਂ ਕਰਵਾਉਣਾ ਨਾਲ। ਕਹਿੰਦੇ ਏਡੀਸੀ ਨੂੰ ਦੇ ਦਿਓ। ਏਡੀਸੀ ਨੂੰ ਅਸੀਂ 50 ਪਹਿਲੇ ਮੰਗ ਪੱਤਰ ਐਪਲੀਕੇਸ਼ਨਾਂ ਦਿੱਤੀਆਂ ਨੇ, ਬਕਾਇਦਾ ਪੁਲ ਜਾਮ ਕਰਿਆ ਸੀ। ਉਸ ਸਮੇਂ ਤੇ ਉਹਨੇ ਵਿਸ਼ਵਾਸ ਦਵਾਇਆ ਸੀ ਵੀ ਤੁਹਾਡਾ ਕੰਮ ਜਿਹੜਾ ਅੱਜ ਹੀ ਕੱਢ ਦਿੱਤਾ ਜਾਵੇਗਾ, ਕੁਝ ਪਿੰਡਾਂ ਦਾ ਨਾਂ ਲਿਆ ਸੀ, ਮੇਟ ਬਣਾ ਦਿੱਤੇ ਜਾਣਗੇ, ਪਰ ਕੋਈ ਸਾਡਾ ਇੱਕ ਵੀ ਮੇਟ ਨਹੀਂ ਬਣਾਇਆ ਗਿਆ, ਨਾ ਹੀ ਕਿਸੇ ਪਿੰਡ 'ਚ ਕੰਮ ਕੱਢਿਆ ਗਿਆ। ਅਸੀਂ ਜਿਹੜਾ ਪਹਿਲੇ ਰੋਸ ਪ੍ਰਦਰਸ਼ਨ ਰੋਕਿਆ ਹੋਇਆ ਹੈ, ਉਸੇ ਰੋਸ ਪ੍ਰਦਰਸ਼ਨ ਨੂੰ ਜਾਰੀ ਕਰਦੇ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਡੀਸੀ ਮੈਡਮ ਦਾ ਕੱਲ੍ਹ ਤੋਂ ਜਾਰੀ ਕਰਾਂਗੇ। ਉਹ ਬਕਾਇਦਾ ਅੱਜ ਅਸੀਂ ਇਸ ਤੋਂ ਬਾਅਦ ਮੀਟਿੰਗ ਕਰਾਂਗੇ, ਕਿਉਂਕਿ ਸਾਡਾ ਇਹ ਨਹੀਂ ਹੈਗਾ ਸੀ ਵੀ ਡੀਸੀ ਮੈਡਮ ਦੇ ਖਿਲਾਫ ਜ਼ਿਆਦਾ ਕੋਈ ਉਹਨੂੰ ਅੰਦਰ ਤਾੜਨਾ ਜਾਂ ਕੁਝ ਵੀ, ਪਰ ਇਹ ਹੈ ਵੀ ਇਹਦਾ ਅਕਲ ਟਿਕਾਣੇ ਜ਼ਰੂਰ ਲਿਆਵਾਂਗੇ ਅਸੀਂ, ਆਏ ਜੇ ਲੋਕ ਜਿੰਨੇ ਲੋਕ ਕਹਿਣਗੇ। ਤਾਂ ਇਹ ਜਿਹੜਾ ਸਾਡਾ ਅੱਜ ਦਾ ਧਰਨਾ ਸੀ, ਅਸੀਂ ਉਹਨੂੰ ਸਮਾਪਤ ਕੀਤਾ ਹੈ ਤੇ ਅਗਲਾ ਜਿਹੜਾ ਧਰਨਾ, ਜਿਹੜਾ ਰੋਸ ਪ੍ਰਦਰਸ਼ਨ ਡੀਸੀ ਮੈਡਮ ਦੇ ਪੁਤਲੇ ਫੂਕਣ ਵਾਲਾ ਪ੍ਰੋਗਰਾਮ, ਉਹ ਅਸੀਂ ਜਾਰੀ ਕਰਾਂਗੇ। ਬਸ ਇਹ ਐਲਾਨ ਕਰਕੇ ਅਸੀਂ ਅੱਜ ਦੀ ਜਿਹੜੀ ਹੈ ਆਪਦੇ ਧਰਨੇ ਦੀ ਸਮਾਪਤੀ ਕਰਦੇ ਹਾਂ ਤੇ ਅਗਲਾ ਪ੍ਰੋਗਰਾਮ ਜਿਹੜਾ ਉਹ ਅਸੀਂ ਆਪਦੀ ਜਥੇਬੰਦੀ ਨਾਲ ਬੈਠ ਕੇ ਉਲੀਕ ਕੇ ਤੇ ਜਿਹੜਾ ਕੱਲ੍ਹ ਤੋਂ ਲਗਾਤਾਰ ਡੀਸੀ ਮੈਡਮ ਦੇ ਜਿਹੜਾ ਘੰਟਾ ਘਰ ਤੋਂ ਘੁਮਾ ਕੇ ਫ਼ਾਜ਼ਿਲਕਾ ਦੇ ਵਿੱਚ ਵੱਖ-ਵੱਖ ਜਨਤਕ ਥਾਵਾਂ ਤੇ ਲਿਜਾ ਕੇ ਡੀਸੀ ਮੈਡਮ ਦੇ ਜਿਵੇਂ ਪਹਿਲੇ ਪੁਤਲੇ ਫੂਕ ਰਿਹਾ ਸੀ, ਉਸੇ ਤਰ੍ਹਾਂ ਅਸੀਂ ਇਹਦੇ ਡੀਸੀ ਮੈਡਮ ਦੇ ਪੁਤਲੇ ਫੂਕ ਪ੍ਰਦਰਸ਼ਨ ਕਰਾਂਗੇ।